ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਪੰਜਾਬ ਕਾਂਗਰਸ ਪਾਰਟੀ ਵੱਲੋਂ ਪੰਜਾਬ ਭਰ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਗਏ। ਮਾਨਸਾ ਵਿਖੇ ਵੀ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਕਚਹਿਰੀ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ Sidhu Moosewala ਦੇ ਪਿਤਾ Balkaur Singh ਨੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਉੱਤੇ ਸਵਾਲ ਚੁੱਕੇ। ਉਹਨਾਂ ਪੰਜਾਬ ਦੇ ਵੱਡੇ ਪੁਲਿਸ ਅਧਿਕਾਰੀਆਂ ਉੱਤੇ ਵੀ ਅਪਰਾਧੀਆਂ ਨਾਲ ਮਿਲੇ ਹੋਣ ਦੀ ਗੱਲ ਕਹੀ।
ਸਭ ਤੋਂ ਪਹਿਲਾਂ ਤਾਂ ਮੈਂ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਦੇਰ ਆਏ ਦਰੁਸਤ ਆਏ, ਕਿਉਂਕਿ ਵਿਸ਼ੇਸ਼ ਕਰਕੇ ਸਾਡੇ ਪ੍ਰਧਾਨ ਜੀ ਵੱਲੋਂ ਸੰਸਦ ਦੇ ਵਿੱਚ ਵੀ ਬੜੇ ਵਧੀਆ ਢੰਗ ਦੇ ਨਾਲ ਮੁੱਦਾ ਚੁੱਕਿਆ ਗਿਆ। ਇਸ ਵਾਰ ਵਿਧਾਨ ਸਭਾ ਦੇ ਵਿੱਚ ਵੀ ਬਹੁਤ ਟਾਈਮ ਵਧੀਆ ਮਿਲਿਆ, ਸਾਰੀ ਗੱਲ ਜਿਹੜੀ ਹੈ ਵਿਧਾਨ ਸਭਾ ਦੇ ਰਿਕਾਰਡ ਤੇ ਆਈ ਹੈ। ਔਰ ਉਸ ਤੋਂ ਮਗਰੋਂ ਕੁਛ ਸਾਡੀਆਂ ਕੋਸ਼ਿਸ਼ਾਂ ਨੇ, ਆਸੇ-ਪਾਸੇ ਤੋਂ ਮਾਨਯੋਗ ਹਾਈ ਕੋਰਟ ਦਾ ਵੀ ਸਹਾਰਾ ਮਿਲਿਆ, ਉਹਨਾਂ ਨੇ ਵੀ ਜੋ ਇਹ ਨੈਕਸਸ ਹੈ ਉਹਨੂੰ ਨੰਗਾ ਕੀਤਾ ਤੇ ਬਾਈ ਨੇਮ ਵੀ ਹੁਣ ਤਾਂ ਨਾਮ ਆ ਗਿਆ, ਪਰੰਤੂ ਸਰਕਾਰ ਹਾਲੇ ਵੀ ਕੋਈ ਕਾਰਵਾਈ ਕਰਨ ਦੇ ਰੌਂ 'ਚ ਨਹੀਂ ਹੈਗੀ। ਜਦੋਂ ਇੱਕ ਗੌਰਮੈਂਟ ਹੀ ਗੈਂਗਸਟਰ ਦੇ ਪਿੱਛੇ ਖੜੀ ਹੈ ਤਾਂ ਇੱਕ ਸਿਟੀਜ਼ਨ ਹੈ ਉਹ ਕਿੱਧਰ ਜਾਊਗਾ, ਇੱਕ ਟੈਕਸ ਪੇਅਰ ਕਿੱਧਰ ਜਾਊਗਾ? ਜਿਹਦੀ ਸਰਕਾਰ ਨੂੰ ਰੱਖਿਆ ਕਰਨੀ ਚਾਹੀਦੀ ਹੈ ਤਾਂ ਗੌਰਮੈਂਟ ਆਪਣੇ ਜਿਹੜਾ ਉਹ ਪਿੱਛੇ ਹਟ ਰਹੀ ਹੈ।
ਕਈ ਤੁਸੀਂ ਪੁਲਿਸ ਅਧਿਕਾਰੀਆਂ ਦਾ ਵੀ ਅੱਜ ਜ਼ਿਕਰ ਕੀਤਾ ਵੀ ਗੈਂਗਸਟਰਾਂ ਦੀ ਜਿਹੜੀ ਮਦਦ ਕਰਦੇ ਨੇ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਕਿੱਥੋਂ ਸਹੀ ਹੋਊਗਾ?
ਬਿਲਕੁਲ, ਮਾਨਯੋਗ ਹਾਈ ਕੋਰਟ ਨੇ ਬਾਈ ਨੇਮ ਦੇਤਾ ਔਰ ਮਾਨਯੋਗ ਜਿਹੜੀ ਹਾਈ ਕੋਰਟ ਨੇ ਸਿੱਟ ਬਣਾਈ ਸੀ, ਉਸ ਸਿੱਟ ਨੇ ਬਕਾਇਦਾ ਉਹਨਾਂ ਪੁਲਿਸ ਅਫਸਰਾਂ ਨੇ, ਬਲਕਿ ਮਾਨਯੋਗ ਹਾਈ ਕੋਰਟ ਨੇ ਬਲੈਕ ਸ਼ੀਪ ਦਾ ਨਾਮ ਦਿੱਤਾ, ਹਨਾ। ਕਿੱਡੀ ਮਾੜੀ ਗੱਲ ਹੈ ਵੀ ਅਸੀਂ ਜਿਸ ਖਜ਼ਾਨੇ ਤੋਂ ਤਨਖਾਹ ਲੈਂਦੇ ਹਾਂ ਔਰ ਉਸ ਦੀ ਯੂਨੀਫਾਰਮ ਪਹਿਨਦੇ ਹਾਂ ਔਰ ਅਸੀਂ ਜਾ ਕਿੱਥੇ ਰਹੇ ਹਾਂ? ਗੈਂਗਸਟਰਾਂ ਦੇ ਹੱਕ ਦੇ ਵਿੱਚ, ਜਦਕਿ ਜਾਣਾ ਚਾਹੇ ਬਾੜ ਖੇਤ ਨੂੰ ਖਾ ਰਹੀ ਹੈ। ਇਹ ਗੱਲ ਸਪੀਕਰ ਸਾਹਿਬ ਦੇ ਮੂੰਹੋਂ ਆਈ ਗੌਰਮੈਂਟ ਵਿਧਾਨ ਸਭਾ ਦੇ ਅੰਦਰ, ਵੱਡੀ ਗੱਲ ਹੈ।
ਪੰਜਾਬ ਦੇ ਵਿੱਚ ਨਿੱਤ ਦਿਨ ਕਤਲ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਸਰਕਾਰ ਕਿਸ ਤਰ੍ਹਾਂ ਅੱਜ ਦੇਖਦੇ ਹੋ ਤੁਸੀਂ?
ਕੋਈ ਕੰਟਰੋਲ ਹੀ ਨਹੀਂ ਹੈ। ਪੁਲਿਸ ਦਾ ਮਤਲਬ ਹੁੰਦਾ ਹੈ ਵੀ ਘਟਨਾ ਹੋਣ ਤੋਂ ਪਹਿਲਾਂ ਕੋਈ ਪ੍ਰੀਵੈਂਸ਼ਨ ਤਾਂ ਹੈ ਹੀ ਨਹੀਂ ਕਿਸੇ ਕਿਸਮ ਦੀ ਵੀ, ਕਰਕੇ ਘਟਨਾ ਹੋ ਜਾਂਦੀ ਹੈ, ਉਸ ਤੋਂ ਮਗਰੋਂ ਲੋਕਾਂ ਦੇ ਜਿਹੜੇ ਹੈਗੇ ਨੇ ਸੀਸੀਟੀਵੀ ਹੈ, ਉਹਨਾਂ ਦੇ ਮੁਤਾਬਕ ਜਿਮਨੀ ਲਿਖ ਦਿਓ, ਧਾਰਾ 302 ਲਾ ਕੇ ਉਹਨੂੰ ਅੰਦਰ ਭੇਜ ਦਿਓ, ਤਾਂ ਇਨਸਾਫ ਕਿੱਥੇ ਹੈ? ਇਨਸਾਫ ਤਾਂ ਕਿਤੇ ਨਹੀਂ ਹੈ। ਹੁਣ ਤੁਸੀਂ ਫਿਰੋਜ਼ਪੁਰ ਦੇ ਵਿੱਚ ਲਾ ਲਓ, ਅੱਗੇ ਕਿਸੇ ਦੀ ਦੁਸ਼ਮਣੀ ਵੀ ਹੁੰਦੀ ਨਾ, ਧੀ ਭੈਣ ਤੇ ਛੋਟੇ ਬੱਚੇ ਤੇ ਬੰਦਾ ਰਹਿਮ ਖਾਂਦਾ ਹੁੰਦਾ ਸੀ ਇਨਸਾਨੀਅਤ ਦੇ ਜ਼ਰੀਏ, ਪਰੰਤੂ ਹੁਣ ਤੁਸੀਂ ਦੇਖੋ ਫਿਰੋਜ਼ਪੁਰ ਦੇ ਵਿੱਚ ਜਾ ਕੇ ਇੱਕ ਬੇਟੀ ਦੇ ਸਿਰ 'ਚ ਵੀ 11 ਗੋਲੀਆਂ ਲੱਗੀਆਂ ਨੇ, ਜਿਹਦੀ ਕਿ ਉਹਦਾ ਕੋਈ ਕ੍ਰਾਈਮ ਨਾਲ ਕਿਸੇ ਨਾਲ ਕੋਈ ਹੋ ਸਕਦਾ ਕਿਸੇ ਭੈਣ ਭਾਈ ਦਾ ਕੋਈ ਮਸਲਾ ਹੋਵੇ, ਪਰੰਤੂ ਇੱਕ ਨਿਰਦੋਸ਼ ਬੰਦੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ ਕਿਸੇ ਗੱਲ ਤੇ। ਤਾਂ ਲਾਅ ਐਂਡ ਆਰਡਰ ਦੀ ਹਾਲਤ ਮਾੜੀ ਇਦੋਂ ਹੋਰ ਕੀ ਹੋ ਸਕਦੀ ਹੈ?
ਪਿਛਲੇ ਸਮੇਂ 2 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਵੱਧ ਰਹੀ ਗੁੰਡਾਗਰਦੀ ਤੇ ਲਾਅ ਐਂਡ ਆਰਡਰ ਦੇ ਖਰਾਬ ਹੋਣ ਦੀ ਤਹਿਤ ਅੱਜ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਸਾਨੂੰ ਹੁਕਮ ਹੋਇਆ ਵੀ ਹਰੇਕ ਸਬ ਡਿਵੀਜ਼ਨ ਤੇ ਹਰੇਕ ਹਲਕੇ ਦੇ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਉਣਾ। ਅਸੀਂ ਉਸ ਦੇ ਤਹਿਤ ਅੱਜ ਮਾਨਸਾ ਹਲਕੇ ਵਿਖੇ ਡੀਐਸਪੀ ਦਫ਼ਤਰ ਦੇ ਬਾਹਰ ਅਸੀਂ ਧਰਨਾ ਲਾਇਆ, ਕਿਉਂਕਿ ਪਿਛਲੇ 2 ਸਾਲਾਂ ਦੇ ਵਿੱਚ ਦਿਨ ਦਿਹਾੜੇ ਕਤਲ ਹੋ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਗੁੰਡਾਗਰਦੀ ਸੜਕਾਂ ਤੇ ਆਮ ਘੁੰਮ ਰਹੀ ਹੈ। ਤੇ ਸਾਡੇ ਭਰਾ Sidhu Moosewala ਦਾ ਦਿਨ ਦਿਹਾੜੇ ਕਤਲ ਹੋਇਆ ਤੇ ਪਿੱਛੇ ਜੇ ਸਾਡੇ ਬੱਸ ਸਟੈਂਡ ਦੇ ਵਿੱਚ 2 ਹਫ਼ਤੇ ਪਹਿਲਾਂ ਸ਼ਰੇਆਮ ਨੌਜਵਾਨ ਦਾ ਕਤਲ ਹੋਇਆ। ਇੱਕ ਹਰ ਰੋਜ਼ ਨਵੀਂ ਨਾ ਨਵੀਂ ਰਿਪੋਰਟ ਜਾਂ FIR ਦਰਜ ਹੁੰਦੀ ਕਤਲ ਦੀ ਤੇ ਫਿਰੌਤੀ ਮੰਗਣ। ਸਾਡੇ ਵਪਾਰੀਆਂ ਦਾ ਮਾਨਸਾ ਦੇ ਤਾਂ ਬਹੁਤ ਬੁਰਾ ਹਾਲ ਆ। ਹਰੇਕ ਵਪਾਰੀ ਜਿਹਦੇ ਕੋਲ ਚਾਰ ਪੈਸੇ ਨੇ, ਜਿਹਦਾ ਚਾਰ ਸਰਦਾ ਵਰਦਾ, ਕੋਈ ਨਾ ਕੋਈ ਨਵਾਂ ਗੈਂਗਸਟਰ ਆ ਕੇ ਉਹਨੂੰ ਧਮਕੀ ਦੇ ਦਿੰਦਾ। ਸਾਡੇ ਮੈਡੀਕਲਾਂ ਨੂੰ ਧਮਕੀ ਆਈ, ਸਾਡੇ ਠੇਕੇਦਾਰਾਂ ਨੂੰ ਧਮਕੀ ਆਈ। ਬਹੁਤ ਜ਼ਿਆਦਾ ਮਾੜਾ ਹਾਲ ਆ ਤੇ ਨਸ਼ੇ ਦਾ ਉਦੋਂ ਵੱਧ ਮਾੜਾ ਹਾਲ ਆ। ਚਿੱਟੇ ਦਾ ਆ, ਸਿਗਨੇਚਰ ਕੈਪਸੂਲਾਂ ਦਾ, ਹਰੇਕ ਪੱਖ ਤੋਂ ਪ੍ਰਸ਼ਾਸਨ ਤੇ ਸਰਕਾਰ ਫੇਲ ਹੋ ਰਹੀ ਹੈ। ਤੇ ਉਸੇ ਤਹਿਤ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਹਰੇਕ ਸਾਡੇ ਤਿੰਨ ਹਲਕੇ ਨੇ, ਸਰਦੂਲਗੜ੍ਹ, ਮਾਨਸਾ, ਬੁਢਲਾਡਾ, ਅਸੀਂ ਤਿੰਨੇ ਹਲਕਿਆਂ ਦੇ ਵਿੱਚ ਅੱਜ ਵੱਖਰੋ ਵੱਖਰੀ ਥਾਵਾਂ ਤੇ ਧਰਨੇ ਲਾ ਕੇ ਅੱਜ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।